ਵਾਲੀ ਚੌਵੀ ਸਤੰਬਰ ਨੂੰ ਬੀਓਡੀ ਦੀ ਮੀਟਿੰਗ ਹੋ ਰਹੀ ਆ, ਜਿਸ ਦੇ ਵਿੱਚ ਪੇ ਕਮਿਸ਼ਨ ਦਾ ਏਰੀਅਰ, ਮੁਲਾਜ਼ਮਾਂ ਕੱਟਿਆ ਗਿਆ ਪੇਂਡੂ ਭੱਤਾ, ਕੱਟਿਆ ਗਿਆ ਮੋਬਾਈਲ ਭੱਤਾ ਅਤੇ ਪਾਵਰਕੌਮ ਦੇ ਮਹਿਕਮੇ ਵਿੱਚ ਜੋ ਅਸਾਮੀ ਖਾਲੀਆਂ ਪਈਆਂ ਹਨ, ਉਹਨਾਂ ਨੂੰ ਭਰਨ ਵਾਸਤੇ ਜੋ ਫੈਸਲਾ ਕੀਤਾ ਜਾ ਸਕਦਾ ਹੈ ਜੀ, ਜੋ ਚੌਵੀ ਸਤੰਬਰ ਨੂੰ ਬੀਓਡੀ ਦੀ ਮੀਟਿੰਗ ਹੋ ਰਹੀ ਆ। ਹਾਂਜੀ ਮੈਡਮ।
ਹਾਂਜੀ, ਠੀਕ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਹਾਂਜੀ ਹਾਂਜੀ ਸਰ ਜੀ, ਜੋ ਮੁਲਾਜ਼ਮਾਂ ਦੀਆਂ ਮੁੱਖ ਮੰਗਾਂ ਨੇ, ਜਿਨ੍ਹਾਂ ਕਰਕੇ ਉਹਨਾਂ ਦੁਆਰਾ ਸੰਘਰਸ਼ ਜਾਰੀ ਆ, ਇਸ ਬਾਰੇ ਜਾਣਕਾਰੀ ਦਿਓ।
ਜੋ ਮੁਲਾਜ਼ਮ ਮੁੱਖ ਮੰਗ ਹਨ ਜੀ, ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਦਾ ਏਰੀਅਰ, ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮਾਂ ਨੂੰ ਛੇਵਾਂ ਪੇ ਲਾਗੂ ਕਰਨਾ, ਪੁਰਾਣੀ ਪੈਨਸ਼ਨ ਸਕੀਮ ਉੱਨੀ ਸੌ ਬਹੱਤਰ ਅਨੁਸਾਰ ਲਾਗੂ ਕਰਨਾ, ਜੋ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਉਹਨਾਂ ਨੂੰ ਫੈਕਟਰ ਜੋ ਦੋ ਪੁਆਇੰਟ ਉਣਾਹਠ ਦੇਣ ਸੰਬੰਧੀ ਇਹ ਮੁੱਖ ਮੰਗਾਂ ਹਨ ਜੀ।
ਹਾਂਜੀ
ਪਰ ਪੰਜਾਬ ਸਰਕਾਰ ਵਾਰ-ਵਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਤੋਂ ਭੱਜ ਰਹੀ ਆ, ਜਿਸ ਕਰਕੇ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਵੱਲੋਂ ਆਉਣ ਵਾਲੀ ਦੋ ਅਕਤੂਬਰ ਨੂੰ ਜੋ ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਹੋ ਰਹੀਆਂ ਹਨ, ਪੰਜਾਬ ਸਰਕਾਰ ਦੀ ਪੋਲ ਖੋਲ੍ਹਣ ਵਾਸਤੇ ਜੋ ਰੇਲਵੇ ਸਟੇਸ਼ਨ ਹੈ ਉਹਦੀ ਬੈਕ ਸਾਈਡ ਦੇ ਉੱਪਰ ਧਰਨਾ ਲਜਾ- ਲਗਾਇਆ ਜਾਊਗਾ ਅਤੇ ਝੰਡਾ ਮਾਰਚ ਲਗਾਇਆ ਜਾਊਗਾ।
ਹਾਂਜੀ ਹਾਂਜੀ
ਹਾਂਜੀ ਮੈਡਮ ਜੀ।
ਹਾਂਜੀ, ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਵੱਲੋਂ ਸੰਗਰੂਰ ਵਿੱਚ ਲਗਾਤਾਰ ਪ੍ਰਾਪਤੀ ਮੋਰਚਾ ਕਦੋਂ ਲਗਾਇਆ ਜਾ ਰਿਹਾ?
ਪੁਰਾਣੀ ਪੈਨਸ਼ਨ ਪ੍ਰਾਪਤੀ ਮੋਰਚੇ ਵੱਲੋਂ ਆਉਣ ਵਾਲੀ ਇੱਕ ਅਤੇ ਦੋ ਤਿੰਨ ਅਕਤੂਬਰ ਨੂੰ ਜੋ ਮੁੱਖ ਮੰਤਰੀ ਭਗਵੰਤ ਮਾਨ ਦਾ ਸ਼ਹਿਰ ਆ ਸੰਗਰੂਰ ਦੇ ਵਿੱਚ ਪੱਕਾ ਮੋਰਚਾ ਲਗਾਇਆ ਜਾ ਰਿਹਾ ਸੀ ਤਿੰਨ ਦਿਨ, ਤੇ ਸੰਗਰੂਰ ਦੇ ਵਿੱਚ ਜੋ ਉਹ ਰੋਸ ਮਾਰਚ, ਰੋਸ ਮੁਜ਼ਾਹਰਾ ਵੀ ਕੀਤਾ ਜਾਊਗਾ, ਕਿਉਂਕਿ ਉਹਨਾਂ ਦੀ ਇਹ ਮੰਗ ਹੈ ਕਿ ਪੁਰਾਣੀ ਪੈਨਸ਼ਨ ਸਕੀਮ ਦੇ ਉੱਪਰ ਜੋ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਕਰ ਵੀ ਚੁੱਕੀ ਆ ਦੋ ਹਜ਼ਾਰ ਬਾਈ ਦੇ ਵਿੱਚ, ਪਰ ਅਜੇ ਤੱਕ ਜੋ ਪੁਰਾਣੀ ਪੈਨਸ਼ਨ ਸਕੀਮ ਆ ਨਿਯਮ ਉੱਨੀ ਸੌ ਬਹੱਤਰ ਅਨੁਸਾਰ ਲਾਗੂ ਨਹੀਂ ਕੀਤੀ ਗਈ, ਜਿਸ ਕਰਕੇ ਪੰਜਾਬ ਦੇ ਹਜ਼ਾਰਾਂ ਮੁਲਾਜ਼ਮ ਇੱਕ ਅਤੇ ਦੋ ਤਿੰਨ ਅਕਤੂਬਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਸ਼ਹਿਰ ਦੇ ਵਿੱਚ ਪੱਕਾ ਮੋਰਚਾ ਵੀ ਲਾਉਣਗੇ ਅਤੇ ਝੰਡਾ ਮਾਰਚ ਕਰਨਗੇ ਤੇ ਪੰਜਾਬ ਸਰਕਾਰ ਦੀ ਪੋਲ ਖੋਲ੍ਹਣਗੇ। ਹਾਂਜੀ ਮੈਡਮ ਜੀ।
ਹਾਂਜੀ, ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮ ਕਿਸ ਪੇ ਕਮਿਸ਼ਨ ਦੀ ਮੰਗ ਕਰ ਰਹੇ ਨੇ ਜੀ?
ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਹੋਏ ਮੁਲਾਜ਼ਮ ਛੇਵੇਂ ਪੇ ਦੀ ਮੰਗ ਕਰ ਰਹੇ ਹਨ, ਕਿਉਂਕਿ ਪੰਜਾਬ ਸਰਕਾਰ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਹੈ ਕਿ ਜੋ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਹੋਏ ਮੁਲਾਜ਼ਮ ਆ ਉਹਨਾਂ ਦੇ ਉੱਪਰ ਸੱਤਵਾਂ ਪੇ ਲਾਗੂ ਕੀਤਾ ਗਿਆ ਹੈ, ਪਰ ਪੰਜਾਬ ਸਰਕਾਰ ਮੁਲਾਜ਼ਮ ਮੰਗ ਕਰਦੇ ਆ ਕਿ ਜੋ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਹੋਏ ਮੁਲਾਜ਼ਮ ਉਹਨਾਂ ਦੇ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ।
ਹਾਂਜੀ
ਹਾਂਜੀ ਮੈਡਮ ਜੀ।
ਹਾਂਜੀ, ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਕਦੋਂ ਪੱਕੇ ਕੀਤੇ ਜਾਣਗੇ ਜੀ?
ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਜੋ ਕੱਚੇ ਮੁਲਾਜ਼ਮ ਆ, ਮੁੱਖ ਮੰਤਰੀ ਭਗਵੰਤ ਮਾਨ ਕਹਿ ਰਿਹਾ ਵੀ ਅਸੀਂ ਪੱਕੇ ਕਰਾਂਗੇ, ਪਰ ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ, ਲਾਰੇ ਲਾ ਕੇ ਟਾਈਮ ਪਾਸ ਕਰ ਰਹੇ ਨੇ।
ਹਾਂਜੀ
Guru Gobind Singh super thermal plant Ropar, Guru Hargobind thermal Lehra Mohabbat ਦੇ ਵਿੱਚ ਵੀਹ ਵੀਹ ਸਾਲਾਂ ਤੋਂ ਠੇਕੇਦਾਰਾਂ ਦੇ ਕੋਲ ਕੰਮ ਕੰਮ ਕਰਦੇ ਆ, ਪਰ ਅਜੇ ਤੱਕ ਪੱਕੇ ਨਹੀਂ ਕੀਤੇ ਗਏ, ਜਿਸ ਕਰਕੇ ਮੁਲਾਜ਼ਮਾਂ ਵਿੱਚ ਬਹੁਤ ਰੋਸ ਆ।
ਹਾਂਜੀ
ਦੂਜੇ ਪਾਸੇ ਜੋ ਪੀਐਸਪੀਸੀਐਲ ਦੇ ਮੁਲਾਜ਼ਮਾਂ ਨੇ ਲਗਾਤਾਰ ਜੋ ਛੁੱਟੀ ਲੈ ਕੇ ਹੜਤਾਲ ਕੀਤੀ ਸੀ, ਜੋ ਕਿ ਜੋ ਪਾਵਰਕੌਮ ਮੈਨੇਜਮੈਂਟ ਝੁਕੀ ਆ, ਜਿਸ ਕਰਕੇ ਹੁਣ ਆਉਣ ਵਾਲੀ ਚੌਵੀ ਸਤੰਬਰ ਨੂੰ ਬੀਓਡੀ ਦੀ ਮੀਟਿੰਗ ਹੋ ਰਹੀ ਆ, ਜਿਸ ਦੇ ਵਿੱਚ ਪੇ ਕਮਿਸ਼ਨ ਦਾ ਏਰੀਅਰ, ਮੁਲਾਜ਼ਮਾਂ ਕੱਟਿਆ ਗਿਆ ਪੇਂਡੂ ਭੱਤਾ, ਕੱਟਿਆ ਗਿਆ ਮੋਬਾਈਲ ਭੱਤਾ ਅਤੇ ਪਾਵਰਕੌਮ ਦੇ ਮਹਿਕਮੇ ਵਿੱਚ ਜੋ ਅਸਾਮੀ ਖਾਲੀਆਂ ਪਈਆਂ ਹਨ, ਉਹਨਾਂ ਨੂੰ ਭਰਨ ਵਾਸਤੇ ਜੋ ਫੈਸਲਾ ਕੀਤਾ ਜਾ ਸਕਦਾ ਹੈ ਜੀ, ਜੋ ਚੌਵੀ ਸਤੰਬਰ ਨੂੰ ਬੀਓਡੀ ਦੀ ਮੀਟਿੰਗ ਹੋ ਰਹੀ ਆ।
ਹਾਂਜੀ
ਹਾਂਜੀ ਮੈਡਮ।
ਹਾਂਜੀ, ਧੰਨਵਾਦ ਸਰ ਜੀ।
Thank you madam.
ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ ਤੇ।